ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸੰਦੀਪ ਡੇਅਰੀ ਫਾਰਮ ਤੁਹਾਡਾ ਬਹੁਤ ਬਹੁਤ welcome ਹੈ ਜੀ। ਲੱਖੇ ਬਾਈ ਜੱਸੇ ਨਾਲ ਪਹੁੰਚ ਚੁੱਕੇ ਆ। ਦੇਖੋ ਬਾਈ ਨਵਾਂ ਮਾਲ ਲੈ ਕੇ ਆਂਦਾ ਸਾਰਾ।
ਨਿਊ।
ਨਿਊ। ਤੇ ਆਓ ਫਿਰ ਬਾਈ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਸਭ ਠੀਕ ਠਾਕ ਹੈ?
ਵਧੀਆ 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 ਬਾਬਾ ਜੀ।
ਚਲੋ ਕਿਵੇਂ ਮਾਲ ਵਿਕ ਗਿਆ?
ਕਿਰਪਾ।
ਸਾਰੇ ਸੰਦੀਪ ਡੇਅਰੀ ਫਾਰਮ ਵਾਲਿਆਂ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਖਾਲਸਾ ਵਾਹਿਗੁਰੂ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਹੋਰ ਲੱਖਿਆ ਠੀਕ ਠਾਕ ਜੱਸਿਆ?
ਵਧੀਆ, ਠੀਕ ਠਾਕ ਜੀ।
ਵਧੀਆ ਵਧੀਆ, ਬਾਬੇ ਦੀ ਕਿਰਪਾ ਸੰਦੀਪ।
ਕਿਵੇਂ ਫਿਰ ਜ਼ਿੰਦਗੀ ਬੀਤ ਰਹੀ ਹੈ ਨਵੀਂ ਦੀ?
ਮੈਂ ਵਧੀਆ ਸੰਦੀਪ, ਨਜ਼ਾਰੇ ਪੂਰੇ ਵੱਜੇ ਆ।
ਨਜ਼ਾਰੇ ਆਨੰਦ ਬੜੇ ਆਉਂਦੇ।
ਹਾਂਜੀ।
ਮਾਲ ਵੇਚ ਗਿਆ ਮੈਂ ਮਿੰਟੋ ਮਿੰਟੀ।
ਮਾਲ ਸੰਦੀਪ ਵੀਰ ਤਾਂ ਐਵੇਂ ਝੂਠ ਬੋਲਣ ਨੂੰ ਬੋਲੀ ਜਾਈਏ, 10-15 ਅੱਧੇ ਘੰਟੇ ਚ 5-7 ਡੰਗਰ ਵੇਚਣ, ਹੋਰ ਕੀ ਚਾਹੀਦਾ।
ਹਾਂ ਨਾ ਤਾਂ ਹੋਰ ਕੀ ਚਾਹੀਦਾ?
ਤੇ ਬਸ।
ਟਾਈਮ ਸਿਰ ਕੇ ਵਿਹਲੇ ਹੋ ਗਏ ਨਹੀਂ
ਮੈਂ ਹਾਂ ਮਿੰਟ ਹੀ ਲਾਈਦਾ
ਭਾਅ ਬਾਜ਼ਾਰ ਸੀਮਿਤ ਵਿਕਣਾ।
ਬਾਜ਼ਾਰ।
ਜੀ ਸੰਦੀਪ ਵੀਰ, ਜਾਇਜ਼ ਨਫਾ 5-10 ਰੋਜ਼ ਦੇ 5-4 ਵੇਚਦੇ ਨੇ, ਤੁਰਿਆ ਰਹਿੰਦਾ ਗਾਹਕ,
ਨਾ ਨਾ, ਬਹੁਤ ਆ ਬਹੁਤ ਆ ਬਹੁਤ ਆ।
ਮਾਲ ਮਿਲ ਡਿਆ
ਬਿਲਕੁਲ,
ਆਪਾਂ ਵੀ ਬਚੇ ਰਹਿੰਦੇ, ਅਗਲਾ ਜਿਹੜਾ ਲੈਣ ਵਾਲਾ ਵੀ ਬਚਿਆ ਰਹਿੰਦਾ।
ਬਥੇਰਾ ਜੈ।
ਉਹ ਵੀ ਬਚਿਆ ਨਾ।
ਜੇ ਇੱਕੋ ਵਾਰੀ ਛਿੱਲ ਲਾ ਦਈਏ ਥੋੜਾ ਚਿਰ ਚੱਲਦਾ।
ਬਿਲਕੁਲ ਬਿਲਕੁਲ
ਹਾਂਜੀ, ਤੇ ਹਿਸਾਬ ਨਾਲ ਹੀ ਕੰਮ ਚੱਲੀ ਜਾਂਦਾ, ਮਿਲਦਾ ਜਾਂਦਾ ਮਾਲ ਵਾਧੂ ਮੱਝਾਂ ਗਾਵਾਂ।
ਬਿਲਕੁਲ। ਐਂ ਚੱਲੇ ਕੇ ਕਿੰਨੀਆਂ ਫਿਰ ਅੱਜ
ਅੱਜ ਇੱਕ ਵੈੜ ਤੇ ਚਾਰ ਮੱਝਾਂ।
ਕਰੀ ਸ਼ੁਰੂ ਫਿਰ? ਆ ਜਾਓ ਫਿਰ ਗਾਂ ਦੀ ਆ ਜਾਓ।
ਇਹ ਸੰਦੀਪ ਜੀ ਦੂਜੇ ਸੂਏ ਵੈੜ ਸੂਈ ਆ ਪਰਸੋਂ ਦੀ।
ਅੱਛਾ
ਝੁੰਗੀ ਵੈੜ ਹੈ ਸੰਦੀਪ,
ਬੱਚੀ ਮਗਰ ਸਿੰਗ ਵੇਖ ਲਓ।
ਲਓ ਜੀ।
ਤੇ ਇਹ ਟਾਈਮ 18 ਕਿਲੋ ਬੋਲਾ ਤਿਆਰ ਆ।
ਅੱਛਾ ਇਹ 18 ਕਿਲੋ ਬੋਲਾ ਹੀ ਹੈ ਨਾ।
18-18 ਕਿਲੋ ਬੋਲਾ ਹੀ ਆ। ਹਾਂਜੀ,
ਠੀਕ ਆ, ਤੋਰੋ ਕਰਾਂ ਦੇ।
ਮਗਰ ਵੱਛੀ ਸੰਦੀਪ ਪਰਸੋਂ ਦੀ ਸੂਈ ਜੋ, ਪਰਸੋਂ ਦੀ ਸੂਈ ਜੋ, ਵੇਖ ਲਓ ਬੱਲੀ
ਹਾਂਜੀ ਲਓ ਆ
ਵੱਛੀ ਵਿਖਾਓ ਮਗਰ।
ਝੁੰਗੀ।
ਝੁੰਗੀ ਹੈ ਨਾ।
ਹਾਂਜੀ, ਪਰ ਸੰਦੀਪ ਵੀਰ 25 24 25 ਲੀਟਰ ਵਾਲੀ ਆ ਵੈੜ, ਦੂਸਰਾ ਸੂਆ ਜੀ।
ਨਹੀਂ ਵਾਕਈ ਗੱਲ ਸਹੀ ਹੈ।
ਹਾਂਜੀ ਵੇਖ ਲਓ, ਇਹਦੀ ਫੈਟ ਵੀ ਸੰਦੀਪ ਵੀਰ 5 ਕ੍ਰੋਸ ਚ ਹੈ ਨਾ, ਗਰਮੀਆਂ ਵਾਸਤੇ ਬਹੁਤ ਚੰਗੀ ਵੈੜ ਆ।
ਹੈਂ ਨਹੀਂ ਠੀਕ ਹੈ ਫਿਰ।
ਹਾਂਜੀ, ਕ੍ਰੋਸ ਚ ਵੱਛੀ।
ਤੇ ਵੱਛੀ ਆ ਗਈ।
ਫਿਰ ਇਹ ਠੰਡੀ ਠੀਕ ਹੈ ਨਾ, ਕੋਈ ਕਹੇ ਵੀਰ ਭਰਾ ਸਿੰਗ ਆ, ਕਿਉਂਕਿ ਠੰਡੀ ਆ, ਝੁੰਗੀ ਆ ਨਾ।
ਲਓ ਵੱਛੀ। ਹਾਂ ਹਾਂ ਬਿਲਕੁਲ। ਝੁੰਗੀ
ਹਾਂਜੀ, ਮਗਰ ਸੰਦੀਪ ਵੀਰ ਮਤਲਬ ਵੱਛੀ ਵੇਖੋ ਕਿੱਡੀ ਬ੍ਰਾਂਡ ਦੀ ਆ, ਵੇਖੋ ਪੂਰੀ ਨਸਲ ਜਾਤ ਕਾਰਡ ਨੀਲੀ ਦੀ, ਨੀਲੀ ਦੀ ਕਹਿ ਸਕਦੇ ਹਾਂ ਹੁਣ।
ਵੱਛੀ ਬੜੀ ਸੋਹਣੀ ਆ ਗਈ ਪਿੱਛੇ ਨਾ, ਨੀਲੀ ਵੱਛੀ, ਨੀਲੀ ਕਹਿ ਸਕਦੇ।
ਹਾਂਜੀ,
ਹਾਂਜੀ ਫਿਰ
ਮੁੱਲ 50,000 ਤੇ 2000 ਛੋੜ ਕਰਨਾ।
47 ਦੀ ਦੇ ਦਾਂਗੇ, 46 ਦੀ ਦੇ ਦਾਂਗੇ, ਜਾਇਜ਼ ਦੇਣੀ, ਪਰ ਦੁੱਧ ਵਾਲੀ ਵੈੜ ਆ।
47,000 ਦੇ, 46,000 ਦੇ।
ਜਿਹੜਾ ਮਰਜ਼ੀ ਮੇਰਾ ਭਰਾ
ਚਲੋ ਜਾਣ ਦੋ,
ਵੀਰ ਮੇਰਾ ਸਾਈ ਪਾਵੇ ਕੋਈ ਨਾ ਪਾਵੇ, ਜਿੰਨਾ ਦੁੱਧ ਦੱਸਾਂਗੇ ਓਨਾ ਆਊਗਾ।
ਚੋਵੇ।
ਚਲੋ ਜਾਣ ਦੋ ਕਰੋ। ਆ ਜਾਓ, ਝੋਟੀ ਆ ਗਈ।
ਇਹ
ਆਹ ਸੰਦੀਪ ਜੀ ਪਹਿਲਾ ਸੂਆ ਝੋਟੀ ਜੇ ਮੂੰਹ ਤੋਂ ਚਾਰ ਦੰਦ ਤੇ 10 ਲੀਟਰ ਦੁੱਧ ਤਿਆਰ ਹੈ ਤੇ
ਹਾਂ
ਮਗਰ ਕੱਟੀ,
ਸੂਈ ਨੂੰ ਹੋ ਗਏ ਜੋ ਆ 10-12 ਦਿਨ।
ਕੱਟੀ ਮਗਰ
ਕੱਟੀ ਮਗਰ ਨਾ।
ਕੱਟੀ ਮਗਰ ਆ ਤੇ ਪਰ ਝੋਟੀ ਮਿਲਦੀ ਪਹਾੜੇ ਤੇ ਆ।
ਉਹਨਾਂ ਸਿੱਧਾ ਪਹਾੜੇ ਤੇ ਲਾਈ ਆ।
ਅੱਛਾ ਬਿਲਕੁਲ, ਇਹ ਵੀ ਖੋਲੋ ਫਿਰ।
ਹਾਂਜੀ, ਦੱਸ ਕੇ ਦੇਣੀ, ਝੂਠ ਨਹੀਂ ਬੋਲਣਾ। ਹਾਂਜੀ
ਲਓ ਜੀ ਪਹਾੜੇ ਲੱਗੀ ਝੋਟੀ, ਪਰ ਪਹਿਲਾ ਸੂਆ ਚਾਰ ਦੰਦ ਜੀ।
ਪਹਿਲਾ ਸੂਆ
ਹਾਂਜੀ, ਕੱਟੇ ਨੂੰ ਵੀ ਡਿੰਗਦੀ ਸਭ ਕੁਝ ਕਰਦੀ, ਦੁੱਧ ਮਗਰੋਂ ਛੱਡਦੇ ਆ, ਕਿਉਂਕਿ ਝੂਠ ਸੱਚਾਈ ਨਾਲ ਮਾਲ ਵੇਚਣਾ ਸੰਦੀਪ।
ਹਾਂ ਦੁੱਧ ਮਗਰੋਂ ਛੱਡ ਦੇਣਾ ਨਾ। ਤੇ ਵੇਖੋ ਜੀ ਇਹ ਆ ਵੇਖੋ ਹੁਣ ਥਣ ਵੇਖ ਲਓ ਹੁਣ, ਪਹਿਲਾ ਸੂਆ ਝੋਟੀ ਇਹਦੇ ਕਿੰਨਾ ਸੁੰਬਾ ਥਾਣੀ ਆ।
ਸੰਦੀਪ ਇਧਰ ਕੋਈ ਕਹਿ ਦੇਣ ਵੀ ਹਰਿਆਣੇ ਚ ਆਈ ਕੋਈ ਮਾਲ ਵਿੱਚ, ਆਪਾਂ ਲੋਕਲ ਲਈ ਆ, ਪਰ ਕਿਸੇ ਨੂੰ ਘੱਟ ਨਹੀਂ ਹੈ।
ਨਹੀਂ ਠੀਕ ਆ ਫਿਰ,
ਹਾਂਜੀ, ਸਿੰਗੀ ਵੇਖ ਲਓ, ਨਿੱਕੀ ਨਿੱਕੀ ਲੱਗੀ
ਠੀਕ ਆ ਠੀਕ ਆ, ਬਸ ਠੀਕ ਚੱਲ।
ਕੱਟੀ ਵੀ ਖਾ ਲਓ ਕੱਟੀ ਆ।
ਹਾਂ ਆਹ ਕੱਟੀ ਹੈ ਨਾ।
ਕਾਟੀ ਆਜ ਮਗਰ।
ਇਹ ਸੰਦੀਪ ਵੀਰੇ ਪਹਾੜੇ ਕਰਕੇ ਜਾਇਜ਼ ਝੋਟੀ ਲਈ, ਇਹ ਨਹੀਂ ਵੀ ਅਸੀਂ ਕਹੀ ਜਾਈਏ ਇੰਨੇ ਦੀ ਇੰਨੇ ਦੀ ਆ।
ਹਾਂਜੀ, 75,000 ਦੀ।
ਇਹ ਹਾਂ ਨਾ ਹੀ 75 ਦੀ ਦੇ ਦਾਂ।
ਚਲੋ ਠੀਕ, ਬਸ ਠੀਕ ਆ।
ਹਾਂਜੀ, ਤੇ ਵੇਖ ਲਓ ਇਹੋ ਜਿਹੀ ਝੋਟੀ ਕੋਈ ਤੋਕੜੀ 60 ਦੀ ਦੇ ਦਿੰਦਾ ਕੋਈ ਵੀ, ਇਹ ਸੀਲ ਸਲੱਗ ਝੋਟੀ।
ਚਲੋ, ਤੇ ਆਹ?
ਆਹ ਸੰਦੀਪ ਨੀਲੀ ਦੀ ਆ, ਪਿੰਡੋਂ ਮਹੀਂ ਲਈ, ਬੱਚਾ ਮਰ ਗਿਆ ਜੋ, ਮਹੀਨੇ ਦੀ ਸੂਈ ਜੋ।
ਅੱਛਾ, 11 ਕਿਲੋ।
11 ਕਿਲੋ ਦੁੱਧ ਜੋ। ਹਾਂਜੀ,
ਲਓ ਜੀ, 11 ਕਿਲੋ ਦੁੱਧ ਤਿਆਰ ਆ। ਤੇ ਕਿੰਨੇ ਟਾਈਮ ਹੋ ਗਿਆ ਸੂਈ ਨੂੰ?
ਮਹੀਨਾ ਹੋਇਆ ਸੰਦੀਪ ਸੂਈ, ਝੂਠ ਨਹੀਂ ਬੋਲਣਾ, ਪਿੰਡੋਂ ਚ ਮਹੀਂ ਲਈ ਅੱਜ, ਬੱਚਾ ਨਾ ਮਾਰ ਬੈਠੇ, ਕੱਟੀ ਸੀ ਮਗਰ, ਪਿਓਰ ਨੀਲੀ ਦੀ ਵੇਖ ਲਓ ਸੰਦੀਪ।
ਇੱਕ ਮਹੀਨਾ ਆ ਹੈ। ਥਣ ਥੁਣ ਬੜਾ ਵਧੀਆ ਲੱਗਿਆ ਹੈ।
ਹਾਂਜੀ, ਵੇਖ ਲਓ ਜਾਤ ਕਾਤ ਵੇਖ ਲਓ ਸੰਦੀਪ ਵੀਰ, ਨਸਲ ਮਹੀਂ ਦੀ।
ਹਾਂ, ਆ ਜਾ ਜੱਸਿਆ, ਚੁਆਈ ਚੋਂ ਵਧੀਆ।
ਇਹ ਪਹਾੜੇ ਪਹਾੜੇ ਤੇ ਮਿਲਦੀ ਸੰਦੀਪ, ਪੂਰੀ ਇੱਕ ਨੰਬਰ ਚਵਾਈ।
ਚਵਾਈ ਬੜੀ ਲਓ।
ਚਲੋ ਲੈ ਚਲੋ ਕਰਾਂ ਦੇ।
ਅਸੀਂ ਪਹਾੜੇ ਤੇ ਚੋਈ ਆ ਨਾ, ਸਾਡੇ ਕੋਲ ਸਵੇਰੇ ਮਹੀਨੇ ਲਵਾਇਆ ਟੀਕਾ, ਝੂਠ ਨਹੀਂ ਬੋਲਣਾ।
ਲੱਗਾ ਰਾਤੀ ਦੇ 9 ਸੀ ਮਈਆਂ ਵੇਚਦੀਆਂ ਹੈਗੇ।
ਹਾਂਜੀ, ਉਹ ਚਾਰ ਮਹੀਆਂ ਵੇਚੀਆਂ।
ਚਲੋ ਬਸ ਠੀਕ ਆ।
ਚਾਰ ਵੇਖੀਆਂ ਸਵੇਰੇ, 9 10 ਹੀ ਮੱਝਾਂ। ਹਾਂਜੀ, ਇਸ ਦੀ ਹਾਂ ਨਾ ਹੀ 65 ਦੀ ਤੇ ਦੋ ਛੱਡ ਦਾਂਗੇ।
ਬੋਲੋ। 63,000 ਦੇ, 62,000
2000, 62,000।
ਬਾਹਰ ਦੀ ਹਾਂ ਨਾ, ਵੇਖ ਲਓ, ਵੇਖ ਲਓ ਮੱਝ ਪੂਰਾ 10 11 ਪਿਓਰ ਨੀਲੀ ਸੰਦੀਪ ਵੀਰ, ਆਹ ਭਾ ਨਹੀਂ ਭਰ ਹੈਗੇ ਅੱਜ ਦੇ ਬਾਜ਼ਾਰ 'ਚ।
ਦੇ, ਚੱਲਣ ਦੋ। ਨਹੀਂ ਠੀਕ ਹੈ, ਮੈਂ ਨੀਲੀ, ਪਿਓਰ ਨੀਲੀ ਹੈ ਨਾ, ਪਿਓਰ ਨੀਲੀ। ਨਹੀਂ, ਬਿਲਕੁਲ ਬਿਲਕੁਲ ਜੈ ਜੀ ਮੁੱਲ ਕਰੋ।
ਜੈ ਜੀ। ਆ ਵੀ ਸੰਦੀਪ ਵੀਰ, ਇਹ ਵੀ ਝੋਟੀ ਬੱਚਾ ਮਰੀ ਜੋ,
ਅੱਛਾ
ਦੁੱਧ 10 ਕਿਲੋ ਦੁੱਧ ਥੱਲੇ।
ਤੇ ਇਹਦੇ ਥੱਲੇ ਵੀ 10,000 10 ਕਿਲੋ ਦੁੱਧ ਇਹਦੇ ਥੱਲੇ ਜੋ।
ਹੈ, ਲਾ ਵੇਖ ਲਓ, ਬੱਚਾ ਮਰਿਆ, 10 ਕਿਲੋ ਦਾ ਟੀਕਾ ਲਾਊਗੀ।
ਇਹ ਵੀ ਦੂਜਾ ਟੀਕਾ ਨਹੀਂ, ਇਹ ਵੀ ਪਹਾੜੇ ਤੇ ਮਿਲਦੀ।
ਇਹ ਵੀ ਪਹਾੜੇ ਦੀ ਆ।
ਹਾਂਜੀ, ਦੂਸਰਾ ਸੂਆ ਜੋ।
ਵੇਖ ਲਈ ਹੁਣ ਭਾ, ਵੇਖ ਲਓ ਬਾਈਆਂ ਨੇ, ਇੱਥੇ ਨਹੀਂ ਖੜਦੀਆਂ, ਬੱਚੇ ਬੁੱਚੇ ਮਰਨ ਵਾਲੀਆਂ, ਬਗੈਰ ਬੱਚੇ ਸਭ ਆਂਦੀਆਂ ਕਿ ਨਹੀਂ ਇੱਥੇ
ਸਭ ਵੇਖਦਾ ਸੰਦੀਪ ਵੀਰ,
ਐਦਾਂ ਹੀ ਹਵਾ ਜ਼ਿਆਦਾ ਵੇਚਦੀ ਆ
ਹੈ?
ਐਦਾਂ ਦੇ ਭਰਾ ਮੇਰੇ ਕਈ ਵੀਰ ਬੜੇ ਮੰਗਦੇ ਆ।
ਨਹੀਂ ਠੀਕ ਹੈ ਫਿਰ।
ਹਾਂਜੀ, ਅਸੀਂ ਲੈ ਆਈ ਦੀਆਂ ਭਾਣਾ
ਮਈਆਂ, ਐਦਾਂ ਦੀਆਂ ਲੈ ਜਾਂਦੀਆਂ।
ਚਲੋ ਵੱਡੀ ਮੈਨੂੰ ਕੋਈ ਨਹੀਂ ਵੀ ਹੱਥ ਪਾਉਂਦਾ ਯਾਰ।
ਨਹੀਂ ਸੰਦੀਪ ਨੇ ਝੋਟੀ ਵੇਚੀ 63,000 ਦੀ, ਪਾਣੀ ਹਜ਼ਾਰਾਂ ਨਾਲ ਫੋਨ ਆ ਗਏ।
ਅੱਛਾ,
ਸੰਦੀਪ, ਭਾਣਾ ਛੇਤੀ ਮੰਗਦੇ ਵੀਰ।
ਮੈਂ ਨਾ ਐਦਾਂ ਨਹੀਂ, ਮੈਂ ਨਾ ਮਈਆਂ ਲਈ ਜਾਵੇ ਲੱਭ ਲੱਭ ਕੇ, ਬੱਚੇ ਬੱਚੇ ਮਰੀਆਂ ਝੱਟ ਹੀ ਵੇਚ ਜਾਂਦੀ ਹੈ।
ਹਾਂ ਹਾਂ, ਬਿਲ ਚੱਲ ਹਾਂਜੀ,
ਰੇਟ ਜਾਏ ਇਹਦਾ ਵੀ 62 60 ਦੀ ਦੇ ਦਾਂਗੇ, 60 ਦੀ ਦੇ ਦਾਂਗੇ।
ਚੱਲਣ ਦੋ। 60,000 ਦੀ ਆ ਜਾਓ ਘਰਾਂ ਦੇ, ਵੇਖੋ ਭਾ ਵੇ।
ਝੋਟੀ ਵੇਖ ਲਓ ਸਿੰਘ ਸੁੰਗ।
ਇਹ ਵੀ ਬੱਚਾ ਮਰੀਜ਼
ਇਹ ਵੀ ਬੱਚਾ।
ਦੁੱਧ 12 ਕਿਲੋ।
12 ਕਿਲੋ ਦੁੱਧ।
ਅੱਛਾ, ਦੁੱਧ 12 ਕਿਲੋ।
ਹਾਂਜੀ
ਲਓ ਜੀ, ਬੱਚਾ ਮਰੀ, ਦੁੱਧ 12 ਕਿਲੋ।
ਹਾਂਜੀ,
ਤੇ ਵੇਖ ਲਓ ਹੁਣ ਤੁਸੀਂ ਸਾ।
ਇਹ ਮੈਂ 10 ਦਿਨਾਂ ਦੀ ਸੂਈ ਸਾਰੀ ਹੈ।
ਵੱਡਾ ਡੇਰੀ ਵਾਲੀ।
ਅੱਛਾ, 10 ਦੇ ਸੂਈ ਆ।
ਇਹ 10 ਦਿਨਾਂ ਦੀ ਸੂਈ ਆ।
ਇਹਦੀ ਵੀਡੀਓ ਵੀ ਹੈਗੀ ਸੂਈ ਗੱਭਣ ਮਈ।
ਬਸ ਠੀਕ ਆ। ਲਓ ਜੀ, ਵੇਖ ਲਓ ਭਾ, ਵੇਖ ਲਓ ਹੁਣ ਵੀਰਾਂ ਨੇ, ਬਿਲਕੁਲ ਜਾਇਜ਼ ਹੀ ਆ,
ਇਹ ਵੀ ਜਾਇਜ਼ ਹੀ ਦੇ ਦੇਣੀ, ਜਾਇਜ਼ ਹੀ।
ਜਾਇਜ਼, ਜੈਡ ਬਲੈਕ ਨਾਲ ਨਾ ਪਰ
60 ਦੇ ਪੁੱਠੇ ਨਾਲ ਸੰਦੀਪ ਤਿੰਨੇ ਦੇ ਦਾਂਗੇ,
ਇਹ ਸੰਦੀਪ ਜੀ ਬੰਦੇ ਕੋਲ
ਤੇ ਨਹੀਂ।
60 ਦੇ।
ਜਦੋਂ ਮਹੀਂ ਲਈ ਨਾ, ਇਹ ਪੁਰਾਣਾ ਰਵਾ ਪਾਰੋਂ ਮਈਆਂ ਆਈਆਂ ਇਹਨਾਂ ਦੀਆਂ ਦਰਿਆ ਦੇ ਵਿੱਚ ਰੁੜ ਕੇ, ਤੇ ਦਰਿਆ ਬੜੀ ਤੇਜ਼ ਵਗਣ ਡਿਆ, ਤੇ ਕਹਿੰਦੇ ਵੀ ਜਿਹੜਾ ਮਹੀਂ ਇਹਨੂੰ ਫੜ ਕੇ ਲੈ ਜਾਊ ਤੇ ਲੈ ਜੇ।
ਹਾਂ, ਨਹੀਂ ਪਰ ਮੈਂ ਵੀ ਚੰਗੀ ਹੈ ਰੱਖਿਆ।
ਇਹਨਾਂ ਜਿਹੜੀਆਂ ਪਿਛਲਾ ਜਿਹੜਾ ਰਵਾ
ਅੱਛਾ
ਦੱਸਣ ਡਿਆ ਸੰਦੀਪ
ਅੱਛਾ,
ਰਿਕਾਰਡ ਦੱਸਣ ਡਿਆ ਮਹੀਂ ਦਾ।
ਜਿੱਥੋਂ ਲਿਆਂਦੀ ਹੈ।
ਅੱਲਾ, ਵਾਹ ਜੀ ਵਾਹ।
ਇਹ ਮਹੀਂ ਉਧਰੋਂ ਆਈ ਕਿਤੇ ਦਰਿਆ ਦਾ ਉਧਰੋਂ ਹੜ੍ਹ ਆਇਆ
ਇਹ ਵੀ 60,000 ਦੀ।
60 ਦੀ ਦੇ ਦਾਂਗੇ।
ਲਓ, ਇਹ ਵੀ 60,000 ਦੀ।
ਜਾਂਦਾ ਬੱਚਾ ਵੀ ਗਿਆ।
ਹਾਂਜੀ, ਵੇਖ ਲਓ 60 60 ਦੀਆਂ ਸਾਰੀਆਂ ਕਰਤੀਆਂ।
ਚੱਲਣ ਤੋਂ ਕਰਾਂ ਦੇ, ਵੇਖ ਲਓ ਹੁਣ।
ਆਹ ਦਿੰਦੇ 1.5 2 ਲੱਖ ਵਾਲੀ ਬਿਜਲੀ ਘਰ ਦਾ, 60,000 ਵਾਲੀ ਮਹੀਂ ਦਾ ਬਿਜਲੀ ਘਰ ਵਿਖਾਓ।
ਤੇ ਦੇਖੋ ਜੀ, ਆਹੀ ਪਸ਼ੂ ਸੇਲ ਆ ਬਾਈਆਂ ਕੋਲ ਜੀ।
ਬਿਜਲੀ ਘਰ ਵਿਖਾ ਦੋ ਇਹਦਾ ਵੀ।
ਬਿਜਲੀ ਘਰ ਵਿਖਾ ਲਓ।
ਵਿਖਾ ਲਓ ਬਿਜਲੀ ਘਰ
ਆਹ ਦਿੰਦੇ 1.5 ਲੱਖ ਰੁਪਈਆ ਤੇ ਬਿਜਲੀ ਘਰ ਵੇਖ ਲਓ, ਤੇ 60,000 ਵਾਲੀ ਦਾ ਬਿਜਲੀ ਘਰ।
ਇਹ ਸੰਦੀਪ ਵੀਰ, ਚਲ ਕਹਿਣਾ ਨਹੀਂ ਚਾਹੁੰਦਾ, ਸਭ ਤੋਂ ਪਹਿਲਾਂ ਆਪਾਂ ਆਪਣੇ ਚੈਨਲ ਤੇ ਨਾ ਮੈਂ ਕਿਹਾ ਸੀ ਬਿਜਲੀ ਘਰ, ਪਤਾ ਨਹੀਂ ਸਾਰੇ ਚੈਨਲਾਂ ਤੇ ਕਹਿੰਦੇ।
ਆ ਵੇ। ਹਾਂ ਹਾਂ, ਸਾਰੇ ਹੁਣ ਹਾਂ
ਹਾਂਜੀ, ਮਹੀਂ ਆਈ ਸੀ ਸਾਡੇ ਕੋਲ, ਵੇਚੀ ਸੀ 85,000 ਦੀ। ਮੈਂ ਕਿਹਾ ਸੰਦੀਪ ਵੀਰ ਚੱਡਾ ਵੇਖ ਲੈ, ਬਿਜਲੀ ਘਰ ਹੀ ਬਣਿਆ।
ਵੀ ਵਾਕਈ ਬਿਜਲੀ ਘਰ ਸੀ।
ਹੁਣ ਮੈਂ ਸਾਰਿਆਂ ਦੇ ਵੇਖਣਾ, ਚੱਲ ਆਪਾਂ ਵੀ ਵੀਡੀਓ ਵੇਖਣਾ, ਸਾਰੇ ਇਹੋ ਕਹਿੰਦੇ ਬਿਜਲੀ ਘਰ।
ਸਾਰੇ ਆਪਣੇ ਭਰਾ ਵੱਡੇ ਆ, ਇਹਨਾਂ ਸਾਰੇ ਛੋਟੇ ਆ।
ਚੱਲਣ ਦੇ, ਚਲੋ ਨਾ, ਚਲੋ ਬਾਕੀ ਵੇਖ ਲਓ ਜੀ, ਆਹੀ ਰੇਟ ਬਾਈ ਜੀ ਬਿਲਕੁਲ ਫਿਕਸ ਆ।
ਮੈਂ 60 60 ਦੇ ਪੁੱਠੇ ਨਾਲ ਤਿੰਨੇ ਦੇ ਦਾਂ ਆਪਣੀਆਂ,
ਹੁਣ ਇਹ ਤੋਂ ਬਾਅਦ ਛੋੜ ਹੀ ਕਰਨੀ ਇਹਨਾਂ ਨੇ।
ਜੇ ਕੋਈ ਤਿੰਨੇ ਖੜਦਾ ਤਾਂ 60 60,000 ਦੀਆਂ।
ਤਿੰਨੇ 60-60 ਹਜ਼ਾਰ ਦੀਆਂ।
ਪਰ ਦੁੱਧ 10 10 11 11 ਠੰਡਾ ਕਰਕੇ ਹੋਊਗਾ ਸੰਦੀਪ ਵੀਰ, ਥਣ ਚੱਡੇ ਦੱਸਣ ਦੇ ਇਹਨਾਂ ਦੇ।
ਬਸ ਠੀਕ, ਚੱਲਣ ਦੋ। ਚਲੋ
ਤੇ ਬਾਕੀ 6-6 ਮਹੀਨੇ ਚੋਗੇ ਆ, ਸਵਾ ਗਰਮੀ ਨਾਲ ਚੋਗੇ 50 50,000 ਦੇ।
ਲਓ ਵੇਲੋ, ਮੈਂ ਤੇ 12 ਕਿਲੋ ਦੁੱਧ 60,000 ਤੇ ਕੀ ਜਾਂਦਾ?
ਨਹੀਂ
ਹਾਂ ਬਾਈ,
ਨਹੀਂ ਆਉਂਦਾ ਬਿਲ।
ਆਉਂਦਾ ਸੰਦੀਪ ਵੀਰ, ਆਪਾਂ ਕਿਉਂ ਵੀ ਜਾਇਜ਼ ਕਮਾਈ ਕਰਕੇ ਫੇਰ ਮਈਆਂ ਲਈਆਂ ਚਾਰ ਪੰਜ ਏਦਾਂ, ਫੇਰ ਅਸੀਂ ਵੀ ਤੁਰੇ ਰਹਿਣਾ, ਤੁਸੀਂ ਤੁਰੇ।
ਹਾਂ ਬਸ ਠੀਕ ਆ, ਫੇਰ ਆਏ ਲੋ
ਨਾ
ਹਾਂਜੀ,
ਸ਼ਨੀਵਾਰ ਨੂੰ, ਫੇਰ ਆਏ ਲੱਗ ਨਹੀਂ।
ਨਾ ਲਈਆਂ ਮਈਆਂ।
ਆਓ ਦੂਜਾ
ਚਲੋ ਬੋਲੋ ਫਿਰ ਨੰਬਰ।
ਨੰਬਰ 98146 24300, 98150 97203, ਪਿੰਡ ਪੰਧੇਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ।
ਸਤਿ ਸ਼੍ਰੀ ਅਕਾਲ।